ਕਢਾ ਕੇ ਲੈ ਕੇ ਆਏ ਆ। ਆਹ ਦੇਖ
ਮੌਕੇ ਤੇ ਹੁਣ ਵੀ ਦੇਖ ਮੌਕੇ ਤੇ ਦੇਖ ਸਕਦੇ ਆ,
ਉਹ ਦੇਖ ਲਓ ਡਰਾਮੇ ਨਾਲ।
ਭਾਈ ਸਾਡੇ ਹਨਾ, ਸਾਡੇ ਆਟੋ ਵਾਲੇ ਆ, ਜਿੱਦਾਂ ਮੰਨ ਲਓ ਇੱਥੇ ਤੇਲ ਪਵਾਇਆ ਸੀ ਤੇ ਉਹਨੇ ਤੇਲ ਦੀ ਜਗ੍ਹਾ ਪਾਣੀ ਪਾਤਾ ਤੇ ਇਸ ਟਾਈਮ ਇੰਜਨ ਹੋਣੇ ਵਾਲੇ ਆ ਉਹ ਆਟੋ ਦੇ।
ਯਾਰ ਤੇਲ ਸਹੀ ਨਹੀਂ ਹੈਗਾ ਤੁਸੀਂ।
ਬਸ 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 ਕਰ।
ਤੁਹਾਡੇ ਆਟੋ ਮਿਸ਼ਨ ਸਿਸਟਮ ਲੱਗਾ ਹੋਇਆ ਹੈ?
ਆਟੋ ਮਿਸ਼ਨ ਸਿਸਟਮ ਤੇ ਲੱਗਾ।
ਪਰ ਕਿਉਂ ਨਹੀਂ ਬੰਦ ਹੋਇਆ? ਜਦੋਂ ਆਟੋ ਮਿਸ਼ਨ ਸਿਸਟਮ ਹੁੰਦਾ, ਉਹਦੇ ਤਹਿਤ ਪੰਪ ਬੰਦ ਹੋ ਜਾਂਦਾ ਹੈ, ਸਪਲਾਈ ਬੰਦ ਹੋ ਜਾਂਦੀ। ਤੁਹਾਡੀ ਸਪਲਾਈ ਨਹੀਂ ਬੰਦ ਹੋਈ?
ਪਰ ਉਦੋਂ ਕੰਮ ਨਹੀਂ ਕਰਦਾ ਹੋਣਾ ਜਾਂ ਕੋਈ ਪ੍ਰੋਬਲਮ।
ਯਾਨੀ
ਭਾਈ ਸਾਡੇ ਹਨਾ, ਸਾਡੇ ਆਟੋ ਵਾਲੇ ਆ, ਜਿੱਦਾਂ ਮੰਨ ਲਓ ਇੱਥੇ ਤੇਲ ਪਵਾਇਆ ਸੀ ਤੇ ਉਹਨੇ ਤੇਲ ਦੀ ਜਗ੍ਹਾ ਪਾਣੀ ਪਾਤਾ ਤੇ ਇਸ ਟਾਈਮ ਇੰਜਨ ਹੋਣੇ ਵਾਲੇ ਆ ਉਹ ਆਟੋ ਦੇ। ਅਸੀਂ ਜਦੋਂ ਆਏ ਆ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਇੱਥੇ ਮਾਲਕ ਸੀਗੇ, ਇਹ ਮਾਲਕ ਨੂੰ ਇਹ ਕਿਹਾ ਵੀ ਸਾਡੀ ਗੱਲ ਸੁਣ ਲਓ, ਉਹਨੇ ਕਿਹਾ ਵੀ ਮੇਰੇ ਤੋਂ ਟਾਈਮ ਹੈ ਨਹੀਂ, ਭੱਜ ਗਏ ਉਹ।
ਸਰ ਸਵੇਰ ਦਾ ਇਦਾਂ ਕਹੀ ਜਾਂਦਾ ਕਿ ਤੁਸੀਂ ਟੈਂਕੀ ਖਾਲੀ ਕਰੋ।
ਦੋ ਦੋ ਦਿਨ ਹੋ ਗਏ ਇਹ ਖੱਜਲ ਕਰਦੇ ਸਾਨੂੰ।
ਇਹ ਕਦੋਂ ਪਏ ਪ੍ਰੋਬਲਮ ਆਈ ਹੈ ਤੁਹਾਨੂੰ? ਅੱਛਾ, ਕੱਲ ਰਾਤ ਜਿਹੜਾ ਮੀਂਹ ਪਿਆ।
ਕੱਲ੍ਹ
ਕਿਹੜਾ ਪੰਪ ਕਿਹੜਾ ਪੰਪ ਹੈ ਤੇ ਕਿਹੜੇ ਰੋਡ ਤੇ ਹੈ?
ਕਈ ਗੱਡੀਆਂ ਦੇ ਪੈਸੇ
ਆਹੀ ਆ ਜੀ, ਹਦੀਆਬਾਦ ਰੋਡ।
ਹਰੀਆਬਾਦ ਰੋਡ ਤੇ ਲੈਫਟ ਸਾਈਡ ਪੰਪ ਆ ਜੀ।
ਅਤੇ ਜਿਹੜਾ ਇਹ, ਮਾਲਕ ਹੈ ਜਾਂ ਕਿਸੇ ਮੈਨੇਜਰ ਨਾਲ ਕਿਸੇ ਨਾਲ ਗੱਲਬਾਤ ਹੋਈ?
ਹਾਂਜੀ, ਸਾਰੇ ਨਾਲ ਗੱਲ ਹੋਈ ਆ, ਉਹ ਕਹਿੰਦੇ ਮਾਲਕ ਨਾਲ ਗੱਲ ਕਰੋ।
ਕੋਈ ਪੁੱਛ
ਤੇ ਮਾਲਕ ਕਿੱਥੇ ਆ?
ਮਾਲਕ ਜੀ ਸਾਨੂੰ ਕਹਿੰਦਾ ਟਾਈਮ ਹੀ ਹੈ ਨਹੀਂ ਸਾਡੇ ਕੋਲ ਗੱਲ ਕਰਨ
ਦੇਖੋ, ਇੱਥੇ ਮਾਲਕ ਆਇਆ ਸੀ ਆਪਣੇ ਪੈਟਰੋਲ ਪੰਪ ਤੋਂ ਤੇਲ ਭਰਾ ਕੇ, ਉਹ ਤੋਂ ਤੁਰਨ ਦੀ ਕੀਤਾ।
ਦੋ ਦੋ ਹਜ਼ਾਰ ਰੁਪਈਆ ਉਹਨਾਂ ਦਾ ਲੈ ਕੇ।
ਕਿੰਨੀਆਂ ਕਿੰਨੀਆਂ ਆਟੋ ਆਟੋ ਟੋਟਲ?
ਆ ਸਰ ਹਜੇ ਅੱਧੀਆਂ ਤਾਂ ਪਿੱਛੇ ਪਿੰਡਾਂ 'ਚ ਹੀ ਖੜ ਗਈਆਂ ਵਾ।
ਖੜ ਗਈਆਂ। ਜਦੋਂ ਬਾਕੀ ਜਿਹੜੀਆਂ ਬਾਕੀ ਦੀਆਂ ਗੱਡੀਆਂ ਉਹ ਇੱਥੇ ਅਹ, ਆਪਣੇ ਮਿਸਤਰੀ ਦੇ ਕੋਲ ਖੜੀਆਂ ਵਾ। ਜਿਹੜੀਆਂ ਦੋ ਚਾਰ ਗੱਡੀਆਂ ਜਿਨ੍ਹਾਂ ਨਾਲ ਗੱਲਬਾਤ ਕੀਤੀ ਵੀ ਇੱਦਾਂ ਦਾ ਹੋਈ ਹੈ, ਬਾਕੀ ਸਾਰੇ ਭਰਾ ਇਕੱਠੇ ਹੋ ਕੇ ਇੱਥੇ ਆਏ ਆ ਤੇ ਸਾਡੀਆਂ ਗੱਡੀਆਂ ਦੇ ਵਿੱਚ
ਨਹੀਂ, ਆਟੋ ਮਤਲਬ
ਸਾਡੀ ਹੁਣ ਕੋਈ ਸੁਣਵਾਈ ਨਹੀਂ ਹੋਈ। ਅਸੀਂ ਜਦ ਅਸੀਂ ਦੋ ਤਿੰਨ ਘੰਟੇ ਹੋ ਗਏ ਇੱਥੇ ਆਏ ਨੂੰ। ਮਾਲਕ ਨੂੰ ਅਸੀਂ ਕਿਹਾ ਵੀ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਜਿਹੜੀ ਵੀ ਹੈਗੀ ਆ, ਵੀ ਸਾਡਾ ਖਰਚਾ ਦੇ ਦਿਓ ਜਿਹੜੇ ਬਣਦਾ ਸਾਡੇ ਆਟੋ ਵਾਲੇ ਦਾ। ਵੀ ਗਰੀਬ ਬੰਦੇ ਆ ਅਸੀਂ। ਸਾਡੀ ਕੋਈ ਸੁਣਵਾਈ ਨਹੀਂ ਹੋਈ।
ਭਾਈ ਤਾਂ ਹੁੰਦੇ ਖੜੇ ਆ ਅਸੀਂ ਰਾਤ ਦੇ।
ਕੀ ਮਤਲਬ ਲੱਗਦਾ ਕਿ ਜਿਹੜਾ ਆਟੋ ਸੀ, ਕੀ ਕਿੰਨੀ ਚੀ ਕੀ ਚਾ ਉੱਤੇ ਲੱਗਦਾ ਕਿੰਨਾ ਖਰਚਾ ਆ ਜਾਂਦਾ ਉਹਦੇ ਉੱਤੇ?
ਸਰ ਸਾਡਾ ਸੱਤ ਤੋਂ ਦਸ ਹਜ਼ਾਰ ਰੁਪਏ ਦਾ ਖਰਚਾ ਆ।
ਕੀ?
ਮਕੈਨਿਕ ਸਰ ਆ ਨਾਲੇ ਹੀ ਆਏ ਆ, ਇਹਨਾਂ ਨੂੰ ਪੁੱਛ।
ਸਾਡੇ ਮਕੈਨਿਕ ਆ, ਇਹਨਾਂ ਨੂੰ ਪੁੱਛ ਲਓ।
ਸਾਡੇ ਕੋਲ ਗੱਡੀਆਂ ਜਿਹੜੀਆਂ ਆਉਂਦੀਆਂ, ਮੰਨ ਲਓ ਸਾਰੀਆਂ ਬੰਦ ਹੀ ਆਈਆਂ ਆ ਤੇ ਇਹ ਮੰਨ ਲਓ ਤੇਲ ਜਿੰਨਾ ਵੀ ਉੱਥੇ ਕੱਢਿਆ, ਮੰਨ ਲਓ ਬਿਲਕੁਲ ਪਾਣੀ ਹੀ ਆ ਉਹਦੇ ਵਿੱਚ, ਕਚਰਾ ਬਿਲਕੁਲ।
ਤਾਂ ਉੱਥੇ ਇੰਜਨ ਸਰ ਕੀ ਕਰੇਗਾ?
यहाँ से गाड़ी खिंचवा के ले गए हैं।
ਪੰਜ ਤੋਂ ਦਸ ਹਜ਼ਾਰ ਰੁਪਏ ਦਾ ਖਰਚਾ ਤੇ ਗਰੀਬ ਕੀ ਕਰੂਗਾ?
ਤੁਹਾਨੂੰ ਵੀਡੀਓ ਵੀ ਦਿਖਾ ਦੂੰਗਾ, ਮਿਸਤਰੀ ਸਰਵਿਸ ਕਰਦਾ ਵਾ ਵੀ ਉਹਦੇ ਵਿੱਚ ਪਾਣੀ ਨਿਕਲਦੇ ਆ।
ਸਰ ਮਾਮਲਾ ਤਾਂ ਜੀ ਇਹ ਪੰਪ ਵਾਲਿਆਂ ਨੂੰ ਪਤਾ ਹੋਊਗਾ, ਅਸੀਂ ਤਾਂ ਕੰਪਲੇਂਟ ਤੇ ਆਏ ਆ ਜੀ।
ਤੇ ਕੀ ਕੰਪਲੇਂਟ ਕੀ ਸੀ ਦੀ?
ਸਰ ਉਹ ਤਾਂ ਡੀਓ ਆਫਿਸ ਨੂੰ ਪਤਾ ਜਾਂ ਸਰ ਕੰਟਰੈਕਟਰ ਨੂੰ ਪਤਾ, ਮੈਨੂੰ ਤਾਂ ਕੰਟਰੈਕਟਰ ਨੇ ਭੇਜਿਆ।
ਤੇ ਕੀ ਦੇਖਿਆ ਤੁਸੀਂ ਮੌਕੇ ਤੇ ਆ ਕੇ?
ਮੌਕੇ ਤੇ ਸਰ ਇਹ ਸੀਗਾ ਕਿ ਡੀਜ਼ਲ ਟੈਂਕ ਦੇ ਵਿੱਚ ਪਾਣੀ ਸੀ।
ਡੀਜ਼ਲ ਟੈਂਕ ਦੇ ਵਿੱਚ ਪਾਣੀ ਜਾ ਚੁੱਕਾ ਹੈ। ਅਹ ਜਿਹੜੇ ਮੌਕੇ ਤੇ ਲੋਕ ਆ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਇਹਦੇ ਵਿੱਚ ਜਾ ਚੁੱਕਾ ਹੈ।
ਸਰ ਉਹ ਤਾਂ ਜੀ ਹੁਣ ਦੇਖੋ, ਜੇ ਕਸਟਮਰ ਉਹੀ ਦੱਸ ਸਕਦਾ, ਮੈਂ ਤਾਂ ਜੋ ਕੰਪਲੇਂਟ ਹੈਗੀ ਆ ਮੈਂ ਤਾਂ ਉਹ ਅਟੈਂਡ ਕਰਨ ਆਇਆ।
ਯਾਨੀ ਪਾਣੀ ਨਿਕਲਿਆ ਤੁਹਾਡੀ ਮੌਜੂਦਗੀ 'ਚ।
ਬਾਰਿਸ਼ ਦਾ ਪਾਣੀ ਪੈ ਗਿਆ ਹੈਗਾ ਜੀ ਟੈਂਕਰ 'ਚ ਤੇ ਉਹਦੇ ਥਰੂ ਗੱਡੀਆਂ 'ਚ ਤੇ ਪੈ ਗਿਆ ਜੀ।
ਜਿਹੜਾ ਪੰਪ ਦੇ ਵਿੱਚ ਉਹਦੇ 'ਚ ਟੈਂਕਰ 'ਚ ਪਾਣੀ ਪੈ ਗਿਆ, ਕੀ ਤੁਹਾਡੇ ਆਟੋ ਮਿਸ਼ਨ ਸਿਸਟਮ ਲੱਗਾ ਹੋਇਆ ਹੈ?
ਆਟੋ ਮਿਸ਼ਨ ਸਿਸਟਮ ਤੇ ਲੱਗਿਆ।
ਪਰ ਕਿਉਂ ਨਹੀਂ ਬੰਦ ਹੋਇਆ? ਜਦੋਂ ਆਟੋ ਮਿਸ਼ਨ ਸਿਸਟਮ ਹੁੰਦਾ, ਉਹਦੇ ਤਹਿਤ ਪੰਪ ਬੰਦ ਹੋ ਜਾਂਦਾ ਹੈ, ਸਪਲਾਈ ਬੰਦ ਹੋ ਜਾਂਦੀ। ਤੁਹਾਡੀ ਸਪਲਾਈ ਨਹੀਂ ਬੰਦ ਹੋਈ?
ਪਰ ਉਦੋਂ ਕੰਮ ਨਹੀਂ ਕਰਦਾ ਹੋਣਾ ਜਾਂ ਕੋਈ ਪ੍ਰੋਬਲਮ ਹੋਣੀ।
ਯਾਨੀ ਪਤਾ ਸੀ ਤੁਹਾਨੂੰ ਪ੍ਰੋਬਲਮ ਹੈਗੀ ਹੈ?
ਨਹੀਂ ਨਹੀਂ, ਇਹ ਨਹੀਂ ਪਤਾ ਨਹੀਂ ਲੱਗਿਆ।
ਇੱਕ ਜਦੋਂ ਸੈਂਪਲ ਆਪਾਂ ਲੈਂਦੇ ਆ, ਤਿੰਨ ਟਾਈਮ ਸੈਂਪਲਿੰਗ ਹੁੰਦੀ ਹੈ ਪੰਪ ਦੀ?
ਨਹੀਂ, ਜਦੋਂ ਜਦੋਂ
ਨਹੀਂ ਨਹੀਂ ਜੀ, ਇੱਕ ਟਾਈਮ ਸਵੇਰ ਨੂੰ ਹੁੰਦੀ ਆ, ਸਵੇਰ ਨੂੰ ਅੱਠ ਨੌ ਵਜੇ,
ਕਿੰਨੇ ਟਾਈਮ ਸੈਂਪਲ ਕਰਦੇ ਤੁਸੀਂ? ਤੇ ਕਿੰਨੇ ਵਜੇ? ਅ, ਕੀ ਸਵੇਰੇ ਜਦੋਂ ਤੇਲ ਪਾਉਣ ਤੋਂ ਪਹਿਲਾਂ ਸੈਂਪਲਿੰਗ ਹੋਈ ਸੀ?
ਉਦੋਂ ਸਹੀ ਸੀਗਾ।
ਅਤੇ ਉਸ ਤੋਂ ਬਾਅਦ ਕਦੋਂ ਪ੍ਰੋਬਲਮ ਆਈ ਫਿਰ?
ਇਹ ਤਾਂ ਸ਼ਾਮ ਦੇ ਟਾਈਮ ਆਈ ਜੀ।
ਸ਼ਾਮ ਦੇ ਟਾਈਮ। ਕਿੰਨੇ ਕੁ ਲੋਕ ਆ ਚੁੱਕੇ ਜਿਨ੍ਹਾਂ ਨੂੰ ਪ੍ਰੋਬਲਮ ਖੜੀ ਹੈ, ਗੱਡੀਆਂ ਖੜੀਆਂ ਹੋ ਗਈਆਂ ਲੋਕਾਂ ਦੀਆਂ?
ਇਹ ਹੋਈ ਗਈ ਹੋਣੇ ਜੀ ਆਪਾਂ ਘੱਟੋ ਘੱਟ ਅੱਠ ਦਸ ਗੱਡੀਆਂ ਤਾਂ ਹੋਈ।
ਕੀ ਤੁਸ ਤੁਸੀਂ ਕੀ ਪੋਸਟ ਹੈ ਤੁਹਾਡੀ ਇੱਥੇ?
ਖੜੀਆਂ ਹੋ ਗਈਆਂ, ਜਿਹੜਾ ਖਰਾਬੀ ਆ ਗਈ ਗੱਡੀ।
ਮੈਂ ਤਾਂ ਉੱਦਾਂ ਹੀ ਉੱਦਾਂ ਹੀ ਤੇਲ
ਕੀ
ਸੇਲਮੈਨ ਸੇਲਮੈਨ
ਪਾਣ ਤੇ ਸੇ ਸੇਲਮੈਨ ਜੀ,
ਸੇਲਮੈਨ ਹੋ। ਕੀ ਨਾਮ ਪੰਪ ਦਾ ਜੀ?
ਮੇਜਰ ਰਣਦੀਪ ਐਪਲੀਕੇਸ਼ਨ।
ਕਿਹੜੀ ਜਗ੍ਹਾ ਇਹ?
ਇਹ ਇਹ ਪੈਣਾ ਆਪਣੇ ਹਦੀ ਹਦੀਆਬਾਦ ਤੇ ਹਦੀਆਬਾਦ ਤੇ ਮਨਸਾ ਦੇਵੀ ਸਕੂਲ ਦਾ ਹਦੀ ਹਦੀਆਬਾਦ ਹੀ ਪਾ ਦਿਓ, ਹਦੀਆਬਾਦ
ਮਾਲਕ ਦੀ ਔਰ
ਹਦੀਆਬਾਦ ਹਦੀਆਬਾਦ ਚ ਹੀ ਪੈਂਦਾ ਐਡਰੈਸ ਹੈਗਾ ਹਦੀਆਬਾਦ।
ਤੇ ਹੁਣ ਤੁਸੀਂ ਜਿਹੜੇ ਪਾਣੀ ਪ- ਟੈਂਕ 'ਚ ਗਿਆ, ਉਹਦੇ ਵਾਸਤੇ ਕੀ ਕੀਤਾ ਗਿਆ ਆ?
ਉਹਦੇ ਲਈ ਜਲੰਧਰੋਂ ਬੁਲਾਏ ਗਏ ਆ ਜੀ, ਜਲੰਧਰੋਂ ਬੁਲਾ ਕੇ ਪਾਣੀ ਮਤਲਬ ਟੈਂਕਰ ਤੇ ਸਾਫ਼ ਕਰਾ ਰਹੇ ਆ।
ਹਾਂ, ਮ- ਕਾਫੀ ਵੱਡੇ ਪੱਧਰ 'ਤੇ ਪਾਣੀ ਨਿਕਲਿਆ ਨਾ।
ਹਾਂਜੀ ਹਾਂਜੀ, ਪਾਣੀ।